ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube ਚੈਨਲ Audio Book by Mandeep Kaur ਦੇ ਵਿੱਚ ਅੱਜ ਆਪਾਂ ਇੱਕ ਲੋਕ ਕਹਾਣੀ ਕਰਨ ਜਾ ਰਹੇ ਹਾਂ ਜੀ ਦਾ ਨਾਮ ਹੈ ਸ਼ੇਖ ਚਿਲੀ ਤੇ ਘੜਾ ਇੱਕ ਦਿਨ ਸ਼ੇਖ ਚਿਲੀ ਬਾਜ਼ਾਰ ਵਿੱਚ ਚਾਹ ਰਿਹਾ ਸੀ ਬਾਜ਼ਾਰ ਵਿੱਚ ਇੱਕ ਆਦਮੀ ਖੜਾ ਸੀ ਜਿਸ ਕੋਲ ਇੱਕ ਘੜਾ ਸੀ ਉਹ ਆਦਮੀ ਕਿਸੇ ਭਾਰ ਚੁੱਕਣ ਵਾਲੇ ਨੂੰ ਲੱਭ ਰਿਹਾ ਸੀ ਜਿਹੜਾ ਰੁਪਈਆ ਲੈ ਕੇ ਉਸ ਦਾ ਘੜਾ ਚੁੱਕ ਦੇਵੇ ਸ਼ੇਖ ਚਿਲੀ ਇਸ ਕੰਮ ਲਈ ਤਿਆਰ ਹੋ ਗਿਆ ਸ਼ੇਖ ਚਿੱਲੀ ਕੜੇ ਨੂੰ ਸਿਰ ਤੇ ਰੱਖ ਕੇ ਉਹ ਸਾਦਮੀ ਦੇ ਪਿੱਛੇ-ਪਿੱਛੇ ਤੁਰ ਪਿਆ ਸ਼ੇਖ ਚਿੱਲੀ ਨੇ ਸੋਚਿਆ ਮੈਨੂੰ 1 ਰੁਪਿਆ ਮਿਲੇਗਾ ਮੈਂ ਇਸ ਦੀ ਇੱਕ ਮੁਰਗੀ ਖਰੀਦਾਂਗਾ ਜਾਂ ਤਾਂ ਉਹ ਮੁਰਗੀ ਚੂਚੇ ਦੇਵੇਗੀ ਤਾਂ ਉਹਨਾਂ ਸਾਰਿਆਂ ਨੂੰ ਵੇਚ ਕੇ ਮੈਂ ਇੱਕ ਬੱਕਰੀ ਲਵਾਂਗਾ ਫਿਰ ਉਹ ਬੱਕਰੀ ਮੇਮਣੇ ਦੇਵੇਗੀ ਉਹਨਾਂ ਮੇਮਣਿਆਂ ਨੂੰ ਵੇਚ ਕੇ ਮੈਂ ਇੱਕ ਗਾਂ ਲਵਾਂਗਾ ਉਹ ਗਾਂ ਬੱਚੇ-ਬੱਚੀਆਂ ਦੇਵੇਗੀ ਫਿਰ ਮੈਂ ਉਸ ਨੂੰ ਵੇਚ ਕੇ ਇੱਕ ਮੱਝ ਖਰੀਦਾਂਗਾ ਉਹ ਮੱਝ ਕੱਟੇ-ਕੱਟੀਆਂ ਦੇਵੇਗੀ ਫਿਰ ਮੈਂ ਉਹਨਾਂ ਸਾਰਿਆਂ ਨੂੰ ਵੇਚ ਕੇ ਇੱਕ ਘੋੜੀ ਲਵਾਵਾਂਗਾ ਉਹ ਘੋੜੀ ਵੀ ਬਛੇਰੇ-ਬਛੇਰੀਆਂ ਦੇਵੇਗੀ ਤਾਂ ਮੈਂ ਉਹਨਾਂ ਨੂੰ ਵੇਚ ਕੇ ਆਪਣਾ ਵਿਆਹ ਕਰਾਵਾਂਗਾ ਮੇਰੀ ਪਤਨੀ ਮੇਰੇ ਘਰ ਆਵੇਗੀ ਮੇਰੇ ਬੱਚੇ ਹੋਣਗੇ ਮੇਰਾ ਪਰਿਵਾਰ ਵਧੇਗਾ ਫਿਰ ਮੈਂ ਆਪਣੇ ਬੈਠਣ ਲਈ ਇੱਕ ਬੈਠਕ ਬਣਾਵਾਂਗਾ ਮੈਂ ਬੈਠਕ ਵਿੱਚ ਬੈਠਾ ਹੋਵਾਂਗਾ ਫਿਰ ਮੇਰਾ ਲੜਕਾ ਮੇਰੇ ਕੋਲ ਆਵੇਗਾ ਉਹ ਕਹੇਗਾ ਬਾਪੂ ਜੀ ਰੋਟੀ ਖਾ ਲਓ ਮੈਂ ਉਹਦੋਂ ਕੰਮ ਵਿੱਚ ਰੁੱਝਿਆ ਹੋਵਾਂਗਾ ਮੈਂ ਉਸ ਨੂੰ ਗੁੱਸੇ ਵਿੱਚ ਬੋਲਾਂਗਾ ਚੱਲ ਪਰੇ ਹਟ ਇਹ ਕਹਿੰਦੇ ਆ ਹੀ ਘੜਾ ਸ਼ੇਖ ਚਿੱਲੀ ਦੇ ਸਿਰ ਤੋਂ ਡਿੱਗ ਪਿਆ ਤੇ ਟੁੱਟ ਗਿਆ ਘੜੇ ਦਾ ਮਾਲਕ ਰੋਣ ਲੱਗ ਪਿਆ ਤਾਂ ਸ਼ੇਖ ਚਿੱਲੀ ਬੋਲਿਆ ਤੂੰ ਤਾਂ ਇੱਕ ਘੜੇ ਲਈ ਰੋਂਦਾ ਹੈ ਦੇਖ ਮੇਰਾ ਤਾਂ ਸਾਰਾ ਟੱਬਰ ਹੀ ਰੁੜ ਗਿਆ ਹੈ ਮੈਂ ਕੀ ਕਰਾਂ